ਲਓ ਜੀ, ਚੱਲਦਾ ਕੰਮ ਪਿਆ ਵਹਾਈ ਦਾ। ਤੇ ਜਿਹੜੇ ਜਿਹੜੇ ਅਗੇਤੇ ਅਗੇਤੇ ਨੇ, ਤੇ ਖਰਚਾ ਵੀ ਕੋਈ ਆਪਣਾ ਜ਼ਿਆਦਾ ਨਹੀਂ ਸੀ ਹੋਇਆ ਇਹਦੇ ਉੱਤੇ। ਤੇ ਇਹ ਆਪਾਂ ਆਪਣੇ ਦਿਮਾਗ ਦੇ ਨਾਲ ਹੀ ਬਣਾਇਆ ਸੀ। ਸਿੱਧਾ ਕ੍ਰਾਸ ਹੀ ਹੈ ਬਸ, ਸਿੱਧਾ ਕ੍ਰਾਸ ਹੀ ਪੈ ਜਾਣਾ ਬਸ, ਹੋਰ ਕੁਝ ਨਹੀਂ ਹੈਗਾ। ਤੇ ਐਦਾਂ ਟਰੈਕਟਰ ਇਹ ਲਾਈਨਾਂ ਲਾਈਨਾਂ ਦੇ ਵਿੱਚ ਘੁੰਮ ਜਾਣਾ। ਹੁਣ ਇਹ ਫੂਸ ਜਿਹੜਾ ਇਹ ਪੂਰੇ ਖੇਤ ਦੇ ਵਿੱਚ ਖਿੱਲਰ ਜਾਣਾ ਐਨ ਪੱਧਰ। ਆ ਦੇਖੋ ਕਿੱਕਣਾ ਚੱਕ ਚੱਕ ਕੇ ਮਾਰਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ, ਤੇ ਚੱਲਦਾ ਪਿਆ ਕੰਮ ਪੂਰੇ ਜ਼ੋਰਾਂ ਦੇ ਨਾਲ। ਤੇ ਫੂਸ ਖਿਲਾਰਦੇ ਆਂ ਪਏ ਨਾਲ ਦੀ ਨਾਲ, ਖਿਲਾਰ ਕੇ ਡੰਡੇ ਦੇ ਨਾਲ, ਤੇ ਨਾਲ ਦੀ ਨਾਲ ਫਿਰ ਆਪਾਂ ਰੋਟਾਵੇਟਰ ਦੇ ਨਾਲ ਵਾਹੀ ਜਾਂਦੇ ਆਂ ਪਏ। ਲਓ ਜੀ, ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ। ਬਣੇ ਰਹੋ ਵੀਡੀਓ ਦੇ ਨਾਲ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਨਾਲੇ ਦੱਸਿਓ ਭਰਾਵੋ, ਇਹ ਕੰਮ ਆਪਣਾ ਪਾਸ ਹੈ ਕਿ ਫੇਲ ਹੈ। ਤੇ ਪਹਿਲਾਂ ਆਪਾਂ ਡੰਡਾ ਬਣਾਏ ਨੂੰ ਤਾਂ ਆਪਾਂ ਨੂੰ ਚਾਰ ਸਾਲ ਹੋ ਗਏ ਨੇ ਘੱਟੋ ਘੱਟ। ਤੇ ਪਹਿਲਾਂ ਆਪਾਂ ਡੰਡੇ ਨਾਲ ਫੂਸ ਖਿਲਾਰ ਕੇ ਤੇ ਹੈਪੀ ਸੀਡਰ ਨਾਲ ਕਣਕ ਬੀਜਦੇ ਹੁੰਦੇ ਸੀ ਸਾਰੀ। ਤੇ ਜਦੋਂ ਦਾ ਸੁਪਰ ਸੀਡਰ ਆ ਗਿਆ, ਫਿਰ ਉਦੋਂ ਦੇ ਹੁਣ ਆਪਾਂ ਸੁਪਰ ਸੀਡਰ ਨਾਲ ਲੱਗ ਗਏ ਬੀਜਣ। ਤੇ ਲਓ ਜੀ, ਦਿਖਾਉਣਾ ਮੈਂ ਕਿੱਦਾਂ ਚੱਲਦਾ ਕੰਮ ਕਾਰ। ਲਓ ਜੀ ਭਰਾਵੋ, ਆਪਾਂ ਡੰਡਾ ਲੱਗੇ ਆ ਚਲਾਉਣ ਅੱਜ।
ਥੱਲੇ ਨੂੰ ਘੁਮਾਈ ਮਾੜਾ, ਥੱਲੇ ਤਾਂ ਨਹੀਂ ਲੱਗਦਾ। ਮੈਂ ਮੈਂ ਇੱਥੇ ਕੋ ਠੀਕ ਹੈ ਨਾ?
ਬਾ ਇੱਥੇ ਠੀਕ ਹੈ, ਥੱਲੇ ਨਹੀਂ ਲੱਗਣਾ ਚਾਹੀਦਾ। ਫੂਸ ਖਿਲਾਰਨ ਵਾਲਾ ਪ੍ਰੋਜੈਕਟ ਬਣਾਇਆ ਆਪਾਂ ਇਹ।
ਉਹ ਸੂਬੀ ਹੁਣੀ ਵੀ ਆਉਣ ਲੱਗੇ ਨੇ ਯਾਰ ਪਰਾਲੀ ਨੂੰ।
ਹਾਂਜੀ, ਚਲਾ ਦੇ। ਬਹੁਤਾ ਥੱਲੇ ਨਾ ਲਾਈਂ, ਬਸ ਇੱਥੇ ਕੁ ਠੀਕ ਏ। ਲਓ ਭਰਾਵੋ, ਦੱਸਿਓ ਕੰਮ ਫੇਲ ਹੈ ਕਿ ਪਾਸ ਏ। ਤੇ ਹੁਣ ਆਪਾਂ ਐਦਾਂ ਫੂਸ ਖਿਲਾਰ ਕੇ, ਹੁਣ ਅੱਗ ਸਰਕਾਰ ਲਾਉਣ ਨਹੀਂ ਦਿੰਦੀ। ਲਿੱਦ ਲਿੱਦ ਨੂੰ ਆਹੀ ਜਿਹੜੀ ਲਿੱਦ ਹੈ, ਇਹੀ ਕੰਮ ਖਰਾਬ ਕਰਦੀ ਹੈ ਉੱਤੇ ਬਸ, ਹੋਰ ਕੋਈ ਜ਼ਿਆਦਾ ਨੁਕਸਾਨ ਨਹੀਂ ਹੈਗਾ। ਫੂਸ ਦੀਆਂ ਤਾਂ ਫੱਕੀਆਂ ਉਡਾਉਂਦਾ। ਇਹ ਪ੍ਰੋਜੈਕਟ ਆਪਾਂ ਬਣਾਏ ਨੂੰ ਤਾਂ ਤਿੰਨ ਚਾਰ ਸਾਲ ਹੋ ਗਏ।
ਉਦੋਂ ਇਹ ਚੀਜ਼ ਬਾਰੇ ਮੈਂ ਕਹਿੰਦਾ ਵੀ ਪਤਾ ਵੀ ਨਹੀਂ ਸੀ ਹੈਗਾ ਕਿਸੇ ਨੂੰ। ਆਪਾਂ ਹੈਪੀ ਸੀਡਰ ਨਾਲ ਕਣਕ ਬੀਜਦੇ ਹੁੰਦੇ ਸੀ ਤੇ ਹੈਪੀ ਸੀਡਰ ਨਾਲ ਬੀਜਣ ਤੋਂ ਪਹਿਲਾਂ ਕਣਕ ਫਿਰ ਆਪਾਂ ਇੱਕਣਾ ਫੂਸ ਖਿਲਾਰ ਲੈਂਦੇ ਸੀ ਸਾਰਾ। ਪਹਿਲਾਂ ਡੰਡਿਆਂ ਨਾਲ ਫੂਸ ਖਿਲਾਰਦੇ ਹੁੰਦੇ ਸੀ ਤੇ ਫਿਰ ਆਪਾਂ ਇਹਦੇ ਨਾਲ ਲੱਗ ਗਏ ਖਿਲਾਰਨ। ਕਣਕ ਹੈਪੀ ਸੀਡਰ ਵਾਲੀ ਹੈ ਤਾਂ ਬੜਾ ਵਧੀਆ ਇਹ ਕੰਮ, ਪਰ ਥੋੜ੍ਹਾ ਜਿਹਾ ਚੂਹੇ ਨੇ ਫਿਰ ਚੂਹਾ ਬਹੁਤਾ ਤੰਗ ਕਰਦਾ ਉਹਦੇ 'ਚ। ਤੇ ਬਾਕੀ ਹੁਣ ਦੇਖਦੇ ਆ ਭਰਾਵੋ ਕਿੱਕਣਾ ਚੱਲਦਾ ਕੰਮ। ਹੁਣ ਜਦੋਂ ਦਾ ਸੁਪਰ ਸੀਡਰ ਆ ਗਿਆ, ਸੁਪਰ ਸੀਡਰ ਦਾ ਹੈ ਤਾਂ ਚਲੋ ਫਾਇਦਾ ਏ ਵੀ ਵਿੱਚ ਹੀ ਜੇ ਹੁਣ ਇੰਨਾ ਮਲਬਾ ਵਿੱਚ ਵਾਹਿਆ ਜਾਵੇ, ਹੁਣ ਘੱਟੋ ਘੱਟ ਜੇ ਪੱਚੀ ਛੱਬੀ ਕੁਆਂਟਲ ਕਣਕ ਨਿਕਲਦੀ ਏ ਜੀਰੀ ਨਹੀਂ। ਥੋੜ੍ਹਾ ਜਿਹਾ ਦੂਰ ਹੋ ਕੇ ਚਲਾਈ ਜਾ ਨਾ, ਘੇਰਾ ਵਲ ਲੈ, ਘੇਰਾ ਵਲ ਵਲ ਕੇ ਚਲਾਈ ਜਾ। ਤਿੰਨ ਚਾਰ ਸਾਲ ਪਹਿਲਾਂ ਆਪਾਂ ਬਣਾਇਆ ਸੀ, ਉਦੋਂ ਤਾਂ ਪਤਾ ਵੀ ਨਹੀਂ ਸੀ ਹੈਗਾ ਇਸ ਚੀਜ਼ ਦਾ ਕਿਸੇ ਨੂੰ। ਤੇ ਆਪਾਂ ਹੈਪੀ ਸੀਡਰ ਨਾਲ ਲਗਾਤਾਰ ਘੱਟੋ ਘੱਟ ਚਾਰ ਸਾਲ ਕਣਕ ਬੀਜਦੇ ਰਹੇ ਹਾਂ। ਕਣਕ ਦਾ ਝਾੜ ਤਾਂ ਫੁੱਲ ਆਉਂਦਾ ਕੋਈ, ਨਾਲੇ ਪਿਓਰ ਡਾਕਰ ਖੇਤਾਂ ਦੇ ਵਿੱਚ। ਫੇਰ ਆਓ ਜਦੋਂ ਦੀ ਆ ਤਕਨੀਕ ਆ ਗਈ ਆ, ਸੁਪਰ ਸੀਡਰ ਆ ਗਿਆ, ਉਦੋਂ ਦੇ ਫਿਰ ਥੋੜ੍ਹਾ ਜਿਹਾ ਇੱਧਰ ਨੂੰ ਹੋ ਗਏ ਆ। ਤੇ ਹੁਣ ਵੀ ਜਿਵੇਂ ਜਿਵੇਂ ਗਾਂਹ ਗਾਂਹ ਹੁਣ ਸਰਕਾਰ ਅੱਗ ਨਹੀਂ ਲਾਉਣ ਦਿੰਦੀ, ਫਿਰ ਕਰਨਾ ਤਾਂ ਪੈਣਾ ਹੀ ਆ ਕੋਈ ਨਾ ਕੋਈ ਹੱਲ। ਹੁਣ ਐਵੇਂ ਹੀ ਫੂਸ ਖਿਲਾਰ ਕੇ ਤੇ ਫੇਰ ਆਪਾਂ ਰੋਟਾਵੀਟਰ ਦੇ ਨਾਲ ਇਹਨੂੰ ਵਾਹੀ ਜਾਣਾ। ਬਾਕੀ ਦੇਖਦੇ ਆ ਰੋਟਾਵੀਟਰ ਚੱਲੇਗਾ ਕਿ ਜਾਂ ਸੁਪਰ ਸੀਡਰ ਚੱਲੇਗਾ, ਜੋ ਵੀ ਚੱਲਿਆ। ਕਿਉਂਕਿ ਜਦੋਂ ਹੈਪੀ ਸੀਡਰ ਨਾਲ ਕਣਕ ਬੀਜਣੀ ਹੋਵੇ ਨਾ, ਫੇਰ ਨਹੀਂ ਕੋਈ ਦਿੱਕਤ ਹੁੰਦੀ ਹੈਗੀ। ਜਿਹੜਾ ਇਹਨੇ ਮੋਟੀਆਂ ਢੇਰੀਆਂ ਸਾਰੀਆਂ ਫੂਸ ਦੀਆਂ ਨੇ ਖਿਲਾਰ ਦੇਣੀਆਂ ਨੇ, ਬਾਅਦ ਚ ਹੈਪੀ ਸੀਡਰ ਫਿਰ ਚੱਲੀ ਜਾਂਦਾ। ਬੀਜਾਂਗੇ ਐਤਕੀ ਆਪਾਂ ਹੈਪੀ ਸੀਡਰ ਦੇ ਨਾਲ ਕਣਕ ਵੀ। ਆਪਾਂ ਡਾਕਰ ਖੇਤ ਸਾਰੇ ਹੈਪੀ ਸੀਡਰ ਨਾਲ ਹੀ ਬੀਜਣੇ ਨੇ। ਡਾਕਰ ਖੇਤ ਨਹੀਂ ਆਪਾਂ ਕਦੀ ਸੁਪਰ ਸੀਡਰ ਨਾਲ ਬੀਜੇ, ਕਿਉਂਕਿ ਡਾਕਰ ਖੇਤਾਂ ਦੇ ਵਿੱਚ ਸੁਪਰ ਸੀਡਰ ਕਾਮਯਾਬ ਨਹੀਂ ਹੈਗਾ। ਸਾਡੇ ਪਿਓਰ ਡਾਕਰ ਹੈ। ਪਹਿਲਾਂ ਅਸੀਂ ਜ਼ੀਰੋ ਡਰਿੱਲ ਨਾਲ ਬੀਜਦੇ ਹੁੰਦੇ ਸੀ। ਪਿਛਲੇ ਸਾਲ ਵੀ ਅਸੀਂ ਹੈਪੀ ਸੀਡਰ ਨਾਲ ਹੀ ਬੀਜੀ ਸੀ ਕਣਕ। ਹੈਪੀ ਸੀਡਰ ਅਸੀਂ ਆਪਣਾ ਹੀ ਲਿਆ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ। ਤੇ ਹੁਣ ਖਿਲਾਰ ਕੇ ਫੂਸ ਫਿਰ ਦੇਖਦੇ ਹਾਂ, ਰੋਟਾਵੀਟਰ ਮਾਰ ਕੇ ਦੇਖਦੇ ਹਾਂ। ਆ ਪਹਿਲਾਂ ਮੈਂ ਮਾਰਿਆ ਸੀ ਰੋਟਾਵੀਟਰ, ਤੇ ਰੋਟਾਵੀਟਰ ਤਾਂ ਸੌਖਾ ਚੱਲੀ ਜਾਂਦਾ। ਬਲੇਡ ਆਪਾਂ ਇਹਦੇ ਵਿੱਚ ਸੁਪਰ ਸੀਡਰ ਵਾਲੇ ਹੀ ਪਵਾਏ ਹੋਏ ਨੇ ਰੂਟਾਵੀਟਰ ਦੇ ਵਿੱਚ ਵੀ।
ਲਓ ਜੀ ਭਰਾਵੋ, ਹੱਲ ਤਾਂ ਕੋਈ ਨਾ ਕੋਈ ਕਰਨਾ ਹੀ ਸੀ ਪਰਾਲੀ ਦਾ। ਤੇ ਆ ਹੁਣ ਆਪਾਂ ਬਲੇਟ ਇਹਨੂੰ ਰੋਟਾਵੀਟਰ ਨੂੰ ਸੁਪਰ ਸੀਡਰ ਵਾਲੇ ਹੀ ਪਵਾਏ ਸੀ। ਜਿਹੜੇ ਹੁਣ ਬਲੇਟ ਆਉਂਦੇ ਨੇ ਇਹਨਾਂ ਨੂੰ ਸੁਪਰ ਸੀਡਰਾਂ ਨੂੰ, ਚੌੜੇ ਬਲੇਟ ਜਿਹੜੇ ਨੇ ਉਹ ਪਵਾਏ ਸੀ ਆਪਾਂ। ਤੇ ਫੂਸ ਜ਼ਿਆਦਾ ਮੋਟੀ ਢੇਰੀ ਨਾ ਆਵੇ, ਫੇਰ ਕੋਈ ਦਿੱਕਤ ਨਹੀਂ ਹੁੰਦੀ ਹੈਗੀ, ਬਾਕੀ ਦੇਖੀ ਜਾਂਦੀ ਹੈ। ਹੁਣ ਦੁਬਾਰਾ ਸੁਪਰ ਸੀਡਰ ਨਾਲ ਹੀ ਬੀਜਣੀ ਹੈ ਕਣਕ, ਤੇ ਫੇਰ ਰਹਿੰਦ ਖੂੰਦ ਜਿਹੜੀ ਹੈ ਸੈੱਟ ਜੀ ਹੋ ਜਾਣੀ ਹੈ, ਫੇਰ ਦੁਬਾਰਾ ਕੋਈ ਦਿੱਕਤ ਨਹੀਂ ਹੋਣੀ ਹੈਗੀ, ਦੇਖੀ ਜਾਏਗੀ। ਤੇ ਖੇਤ ਗਿੱਲੇ ਨੇ, ਰੌਣੀ ਆਪਾਂ ਕਰਨੀ ਹੀ ਕਰਨੀ ਹੈ, ਕਿਉਂਕਿ ਇਹ ਕਣਕ ਬਹੁਤੀ ਅਗੇਤੀ ਹੈ ਹਲੇ। ਗਿੱਲ ਤਾਂ ਬਥੇਰੀ ਹੈ, ਬੀਜਣ ਨੂੰ ਤਾਂ ਬੀਜ ਸਕਦੇ ਆ, ਪਰ ਫਾਇਦਾ ਕੋਈ ਨਹੀਂ ਹਲੇ ਇੰਨੀ ਕਣਕ ਅਗੇਤੀ ਦਾ। ਤੇ ਹੁਣ ਇਹਨੂੰ ਪਾਣੀ ਲਾ ਦੇਣਾ ਆਪਾਂ ਭਰਵਾਂ ਜਿਹਾ, ਤੇ ਇਹਨੇ ਗਲ ਜਾਣਾ ਵਿੱਚ ਹੀ। ਜਦੋਂ ਸੁਪਰ ਸੀਡਰ ਨਾਲ ਕਣਕ ਬੀਜਾਂਗੇ, ਫਿਰ ਇਹਨੇ ਅੱਧ ਮੋਇਆ ਜਿਹਾ ਹੋ ਜਾਣਾ, ਤੇ ਫਿਰ ਬੜਾ ਵਧੀਆ ਇਹਨੇ ਮਤਲਬ ਵਿੱਚ ਰਲ ਰੁਲ ਜਾਣਾ। ਤੇ ਜੇ ਹੁਣ ਆਪਾਂ ਗੱਠਾਂ ਦੇ ਚੱਕਰ 'ਚ ਪੈਂਦੇ ਆ, ਉਹ ਵੀ ਕੰਮ ਸਾਲਾ ਬੜਾ ਲੰਬਾ ਹੋ ਜਾਂਦਾ। ਪਹਿਲਾਂ ਰੈਕ ਮਾਰਨ ਆਉਂਦੇ ਨੇ, ਫਿਰ ਗੱਠਾਂ ਬਣਾਉਂਦੇ ਨੇ, ਫਿਰ ਚੱਕਣ 'ਚ ਨਹੀਂ ਆਉਂਦੇ, ਖੇਤਾਂ ਦੀ ਤਵਾਈ ਜ਼ਿਆਦਾ ਕਰ ਜਾਂਦੇ ਨੇ, ਕਣਕ ਦੀ ਗੱਲ ਬਣਦੀ ਨਹੀਂ। ਨਾਲੇ ਆ ਰਹਿੰਦ ਖੂੰਦ ਆਪਾਂ ਸਾਰੀ ਖੇਤ ਦੇ ਵਿੱਚ ਹੀ ਮਿਲਾਈ ਜਾਂਦੇ ਆ ਪਏ, ਤੇ ਬਾਅਦ ਦੇ ਵਿੱਚ ਇਹ ਜਿਹੜੀ ਰਹਿੰਦ ਖੂੰਦ ਹੈ ਬਾਅਦ 'ਚ ਕਣਕ ਨੂੰ ਵੀ ਬੜਾ ਅਸਰ ਕਰਦੀ ਹੈ, ਗਾਂਹ ਜਾ ਕੇ ਜੀਰੀ ਨੂੰ ਬੜੀ ਵਧੀਆ ਲੱਗਣੀ ਹੈ ਇਹ। ਮੈਂ ਤਾਂ ਇਹੀ ਕਵਾਂਗਾ ਭਰਾਵਾਂ ਕੋ, ਜਿਹੜੇ ਭਰਾਵਾਂ ਦੇ ਕੋਲ ਮਾੜੇ ਮੋਟੇ ਸੰਦੇ ਬੜੇ ਵਧੀਆ ਨੇ, ਉਹ ਭਰਾ ਜ਼ਰੂਰ ਉਪਰਾਲਾ ਇਹੀ ਕਰਨ। ਤੇ ਆਪਾਂ ਹੁਣ ਐਵੇਂ ਹੀ ਦੱਬ ਕੇ ਥੱਲੇ ਇਹਨੂੰ ਪਾਣੀ ਲਾਈ ਜਾਣਾ ਤੇ ਇਹਨੇ ਗਲ ਜਾਣਾ ਵਿੱਚ ਹੀ। ਬਾਕੀ ਦੇਖੀ ਜਾਏਗੀ, ਜੇ ਲੋਟ ਲੱਗੇਗਾ, ਜੇ ਬਾਈ ਚਾਂਸ ਲੋੜ ਪਈ ਤਾਂ ਫੇਰ ਆਪਾਂ ਪਾੜ ਪਾੜ ਹੈਰੋਂ ਦੀ ਉੱਪਰ ਲਾ ਲਵਾਂਗੇ, ਅੱਬਲਾਂ ਦਾ ਲੋੜ ਹੀ ਨਹੀਂ ਪੈਣੀ, ਸੁਪਰ ਸੀਡਰ ਨੇ ਬੜਾ ਵਧੀਆ ਮਿਲਾ ਦੇਣਾ। ਲਓ ਜੀ, ਚੱਲਦਾ ਕੰਮ ਪਿਆ ਵਹਾਈ ਦਾ। ਤੇ ਜਿਹੜੇ ਜਿਹੜੇ ਅਗੇਤੇ ਅਗੇਤੇ ਨੇ ਇਹਨਾਂ ਨੂੰ ਫਿਰ ਰੋਟਾਵੀਟਰ ਪਾ ਲਵਾਂ। ਲਓ ਜੀ, ਨਾਲ ਨਾਲ ਵਢਾਈ ਦਾ ਕੰਮ ਵੀ ਚੱਲਦਾ ਪਿਆ, ਤੇ ਅੱਜ ਤਕਰੀਬਨ ਤੀਜਾ ਦਿਨ ਹੈ ਵਢਾਈ ਦਾ। ਖੇਤ ਗਿੱਲੇ ਨੇ, ਫਿਰ ਹੌਲੀ ਹੌਲੀ ਹੋਈ ਚੱਲਦਾ ਕੰਮ। ਚਲੋ ਜਿਵੇਂ ਚੱਲੀ ਜਾਂਦਾ ਪਿਆ ਉਵੇਂ ਪਰਮਾਤਮਾ ਦੀ ਕਿਰਪਾ ਨਾਲ ਚਲਾਈ ਜਾਂਦੇ ਆ ਪਏ। ਤੇ ਨਾਲ ਨਾਲ ਖੇਤ ਵੀ ਤਿਆਰ ਕਰਨੇ ਪੈਣੇ ਨੇ, ਕਿਉਂਕਿ ਫਿਰ ਰੌਣੀ ਚੱਲ ਪਏਗੀ ਨਾਲ। ਹੁਣ ਮੋਟਰਾਂ ਤਕਰੀਬਨ ਬੰਦ ਨੇ, ਕੱਲੀ ਮੁੱਛਲ ਮੁੱਛਲ ਵਾਲੀ ਸਿਰਫ ਮੋਟਰਾਂ ਚੱਲਦੀਆਂ ਨੇ ਪਈਆਂ, ਬਾਕੀ ਮੋਟਰਾਂ ਤਕਰੀਬਨ ਬੰਦ ਨੇ। ਫਿਰ ਮੋਟਰਾਂ ਚੱਲਦੀਆਂ ਕਰ ਦਿੰਨੇ ਆ।
ਤੇ ਬਾਕੀ ਝਾੜ ਝੂੜ ਦੀ ਤਾਂ ਪਰਮਾਤਮਾ ਦੀ ਚਲੋ ਕਿਰਪਾ ਹੀ ਹੈ, ਠੀਕ ਜਿਹਾ ਹੀ ਹੈ, ਜੋ ਹੈ ਚੱਲੀ ਜਾਂਦਾ ਪਿਆ ਕੰਮ। ਦੂਜਾ ਟਰੈਕਟਰ ਉਹ ਖੜਿਆ ਆਪਣਾ। ਖੇਤ ਗਿੱਲੇ ਨੇ, ਫਿਰ ਟਰਾਲੀ ਭਰੀ ਹੋਈ ਸੀ, ਤਾਂ ਕਰਕੇ ਫਿਰ ਹੁਣ ਬਾਹਰ ਹੀ ਪਾ ਲੈਣਗੇ। ਤੇ ਤਕਰੀਬਨ ਹਨੇਰਾ ਹੀ ਹੋ ਜਾਣਾ ਅੱਜ। ਲਓ ਜੀ, ਫੂਸ ਤਾਂ ਪੂਰੀਆਂ ਫੱਕੀਆਂ ਉਡਾਉਂਦਾ ਫੂਸ ਦੀਆਂ। ਇਹਦੇ ਨਾਲ ਇਹ ਹੈ ਵੀ ਹੁਣ ਫੂਸ ਜਦੋਂ ਲਾਈਨਾਂ ਦੇ ਵਿੱਚ ਖਿੱਲਰ ਜਾਂਦਾ, ਮੁੜ ਕੇ ਰੋਟਾਵੀਟਰ ਚਲਾ ਲਓ, ਚਾਹੇ ਮਲਚਰ ਚਲਾ ਲਓ, ਚਾਹੇ ਹੈਪੀ ਸੀਡਰ ਨਾਲ ਬੀਜ ਲਓ, ਸਾਰੇ ਕੰਮ ਸੌਖੇ ਹੋ ਜਾਂਦੇ ਨੇ ਫਿਰ। ਤੇ ਖਰਚਾ ਵੀ ਕੋਈ ਆਪਣਾ ਜ਼ਿਆਦਾ ਨਹੀਂ ਸੀ ਹੋਇਆ ਇਹਦੇ ਉੱਤੇ। ਤੇ ਇਹ ਆਪਾਂ ਆਪਣੇ ਦਿਮਾਗ ਦੇ ਨਾਲ ਹੀ ਬਣਾਇਆ ਸੀ। ਸਿੱਧਾ ਕ੍ਰੋਸ ਹੀ ਹੈ ਬਸ, ਸਿੱਧਾ ਕ੍ਰੋਸ ਹੀ ਪੈ ਜਾਣਾ ਬਸ, ਹੋਰ ਕੁਝ ਨਹੀਂ ਹੈਗਾ। ਤੇ ਐਦਾਂ ਟਰੈਕਟਰ ਇਹ ਲਾਈਨਾਂ ਲਾਈਨਾਂ ਦੇ ਵਿੱਚ ਘੁੰਮ ਜਾਣਾ। ਹੁਣ ਇਹ ਫੂਸ ਜਿਹੜਾ ਇਹ ਪੂਰੇ ਖੇਤ ਦੇ ਵਿੱਚ ਖਿੱਲਰ ਜਾਣਾ ਐਨ ਪੱਧਰ। ਆ ਦੇਖੋ ਕਿੱਕਣਾ ਚੱਕ ਚੱਕ ਕੇ ਮਾਰਦਾ ਪਿਆ, ਚੱਲਦਾ ਪਿਆ ਕੰਮ ਪੂਰਾ। ਹੁਣ ਐਦਾਂ ਚੱਕ ਚੱਕ ਕੇ ਮਾਰਦਾ ਪਿਆ ਫੂਸ ਉੱਪਰ ਨੂੰ। ਇਹ ਸਾਰਾ ਫੂਸ ਹੁਣ ਪੱਧਰ ਹੋ ਜਾਣਾ ਸਾਰੇ ਖੇਤਾਂ ਦੇ ਵਿੱਚ ਬਰਾਬਰ। ਤੇ ਜਿਵੇਂ ਮੰਨ ਲਓ ਕਿ ਹੁਣ ਆਪਾਂ ਹੈਪੀ ਸੀਡਰ ਨਾਲ ਬਿਜਾਈ ਕਰਨੀ ਹੈ, ਤੇ ਹੈਪੀ ਸੀਡਰ ਦੇ ਵਿੱਚ ਫਿਰ ਦਿੱਕਤ ਨਹੀਂ ਆਉਂਦੀ ਹੈਗੀ। ਹੈਪੀ ਸੀਡਰ ਜਿਵੇਂ ਮਰਜ਼ੀ ਚਲਾਈ ਜਾਓ, ਕਣਕ ਹੈਪੀ ਸੀਡਰ ਵਾਲੀ ਵੀ ਬੜੀ ਵਧੀਆ ਹੁੰਦੀ ਹੈ। ਤਾਂ ਚਲੋ ਹੁਣ ਆ ਗਾਂਹ ਗਾਂਹ ਨਵੀਆਂ ਕਾਢਾਂ ਚੱਲ ਪਈਆਂ ਨੇ, ਸੁਪਰ ਸੀਡਰ ਵਾਲੇ ਚੱਕਰ ਚੱਲ ਪਏ ਨੇ। ਨਹੀਂ ਤਾਂ ਪਹਿਲਾਂ ਆਪਾਂ ਸਾਰੀ ਬਿਜਾਈ ਜਿਹੜੀ ਹੈ, ਜਿੰਨੀ ਵੀ ਹੈ ਸਾਰੀ ਆਪਾਂ ਹੈਪੀ ਸੀਡਰ ਦੇ ਨਾਲ ਬਿਜਾਈ ਕਰਦੇ ਸੀ। ਆਪਾਂ ਇਹਦੇ ਨਾਲ ਡੰਡੇ, ਪਹਿਲਾਂ ਆਪਾਂ ਹੱਥਾਂ ਨਾਲ, ਡੰਡਿਆਂ ਨਾਲ, ਤੰਗਲੀਆਂ ਨਾਲ ਫੂਸ ਖਿਲਾਰਦੇ ਹੁੰਦੇ ਸੀ। ਆਪਾਂ ਚਾਰ ਸਾਲ ਲਗਾਤਾਰ, ਜਦੋਂ ਦੀ ਆਪਾਂ ਅੱਗ ਬੰਦ ਕਰੀ ਹੈ, ਆਪਾਂ ਪੰਦਰਾਂ ਸਨ ਦੇ ਵਿੱਚ ਅੱਗ ਬੰਦ ਕਰਤੀ ਸੀ। ਤੇ ਉਦੋਂ ਫਿਰ ਆਪਾਂ ਡੰਡਿਆਂ ਦੇ ਨਾਲ ਫੂਸ ਖਿਲਾਰ ਲੈਣਾ, ਫੂਸ ਖਿਲਾਰ ਕੇ ਤੇ ਫਿਰ ਆਪਾਂ ਹੈਪੀ ਸੀਡਰ ਦੇ ਨਾਲ ਕਣਕ ਬੀਜ ਦਿੰਦੇ ਸੀ। ਤੇ ਹੁਣ ਥੋੜ੍ਹਾ ਜਿਹਾ ਇਹ ਚੱਕਰ ਹੋ ਗਿਆ, ਗਰਮੀ ਜ਼ਿਆਦਾ ਹੋ ਗਈ ਹੈ ਹੁਣ ਦੋ ਤਿੰਨ ਸਾਲ ਤੋਂ, ਤੇ ਕਣਕ ਜਿਹੜੀ ਹੈ ਤਿੜਕ ਜਾਂਦੀ ਹੈ। ਤਾਂ ਕਰਕੇ ਫਿਰ ਆਪਾਂ ਉਸ ਚੀਜ਼ ਤੋਂ ਪਿੱਛੇ ਹਟ ਗਏ ਸੀ। ਫਿਰ ਆਪਾਂ ਸੁਪਰ ਸੀਡਰ ਲੈ ਲਿਆ, ਜਿਵੇਂ ਜਿਵੇਂ ਇੰਪਰੂਵਮੈਂਟ ਹੋਈ ਗਈ। ਸੁਪਰ ਸੀਡਰ ਦੇ ਨਾਲ ਇਹ ਸੀ ਵੀ ਫੂਸ ਖਿਲਾਰ ਲਈਦਾ ਸੀ, ਫੂਸ ਖਿਲਾਰ ਕੇ ਤੇ ਉਹਨੂੰ ਪਾੜ ਪਾੜ ਸੁਪਰ ਸੀਡਰ ਦੀ ਕੱਢ ਦਈਦੀ ਸੀ, ਉਹਦੇ ਬਾਅਦ ਦੇ ਵਿੱਚ ਰੌਣੀ ਕਰ ਦਈਦੀ। ਤੇ ਹੁਣ ਵੀ ਇਹੀ ਕੰਮ ਕਰਦੇ ਆਂ ਪਏ। ਜਿਹੜੇ ਖੇਤਾਂ ਦੇ ਵਿੱਚ ਗੰਨਾ ਗੁੰਨਾ ਲਾਉਣਾ ਹੁੰਦਾ, ਆਲੂ ਤਾਂ ਚੱਲ ਆਪਾਂ ਲਾਉਂਦੇ ਨਹੀਂ ਹੈਗੇ, ਜਿਹੜੇ ਖੇਤਾਂ 'ਚ ਗੰਨਾ ਗੁੰਨਾ ਲਾਉਣਾ ਹੁੰਦਾ ਉੱਥੇ ਥੋੜ੍ਹਾ ਜਿਹਾ ਖਰਚਾ ਫਿਰ ਵੱਧ ਜਾਂਦਾ। ਪਹਿਲਾਂ ਫੂਸ ਖਿਲਾਰ ਕੇ ਫੇਰ ਮਲਚਰ ਮਾਰਨਾ ਪੈਂਦਾ, ਮਲਚਰ ਮਾਰ ਕੇ ਫਿਰ ਰੋਟਾਵੇਟਰ ਮਾਰ ਕੇ ਤੇ ਫੇਰ ਪਲਾਓ ਵੱਜਦਾ, ਤੇ ਫੇਰ ਰੂਟਾਵੇਟਰ ਮਾਰ ਕੇ ਤੇ ਚਲੋ ਫਿਰ ਗੰਨੇ ਵਾਲੇ ਸਿਆੜ ਜਿਹੜੇ ਨੇ ਫਿਰ ਨਿਕਲੀ ਜਾਂਦੇ ਨੇ ਤੇ ਗੰਨਾ ਫਿਰ ਬਿਜਾਈ ਹੋਈ ਜਾਂਦੀ ਹੈ ਨਾਲ ਦੀ ਨਾਲ।
ਤੇ ਆਹ ਖੇਤਾਂ ਦੇ ਵਿੱਚ ਤਾਂ ਆਪਾਂ ਗੰਨਾ ਹੀ ਲਾਉਣਾ ਏ। ਤੇ ਦੇਖਦੇ ਆਂ ਫਿਰ ਹੁਣ ਮਲਚਰ ਮਾਰ ਕੇ, ਹੁਣ ਇਹਨੂੰ ਫੂਸ ਖਿਲਾਰ ਕੇ ਤੇ ਬਾਅਦ ਦੇ ਵਿੱਚ ਮਲਚਰ ਪਾਵਾਂਗੇ। ਮਲਚਰ ਪਾ ਕੇ ਤੇ ਫਿਰ ਮਾਰਾਂਗੇ ਪਲਾਓ। ਜਿਵੇਂ ਜਿਵੇਂ ਹੋਏਗਾ ਸਿਸਟਮ ਦਿਖਾਉਂਦੇ ਰਵਾਂਗੇ। ਫੂਸ ਖਿਲਾਰਨ ਵਾਲੇ ਟਰੈਕਟਰ ਦੇ ਉੱਤੇ ਛਤਰੀ ਜ਼ਰੂਰੀ ਆ, ਨਹੀਂ ਤਾਂ ਬੰਦੇ ਨੂੰ ਸਾਰਾ ਲਪੇਟ ਦਿੰਦਾ ਇਹ, ਕਿਉਂਕਿ ਫੂਸ ਗਿਰਦਾ ਬੜਾ ਏ ਉੱਤੋਂ ਦੀ। ਤੇ ਜਿਹੜੇ ਖੇਤਾਂ ਦੇ ਵਿੱਚ ਕਣਕ ਬੀਜਣੀ ਹੈ, ਉਹਨਾਂ ਦੇ ਵਿੱਚ ਤਾਂ ਬਸ ਐਦਾਂ ਹੀ ਸਿੱਧਾ ਹੀ ਫੂਸ ਖਿਲਾਰਨ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਰੋਟਾਵੀਟਰ ਮਾਰੀ ਜਾਂਦੇ ਆ। ਜਿੰਨੇ ਕਰਚੇ ਹਰੇ ਹੋਣਗੇ, ਉਹ ਹਰੇ ਕਰਚੇ ਜਿਹੜੇ ਨੇ ਜ਼ਿਆਦੇ ਧਰਤੀ ਦੇ ਵਿੱਚ ਜਾਂਦੇ ਨੇ। ਤੇ ਭਰਾਵੋ, ਇਹ ਚੀਜ਼ ਦਾ ਰਿਜ਼ਲਟ ਜਿਹੜਾ ਇਹ ਘੱਟੋ ਘੱਟ ਤਿੰਨ ਸਾਲ ਬਾਅਦ ਮਿਲਦਾ, ਜਦੋਂ ਆਪਾਂ ਘੱਟ ਲਗਾਤਾਰ ਪਰਾਲੀ ਲੱਗ ਜਾਂਦੇ ਨਾ ਵਿੱਚ ਵਾਹੁਣ ਵਾਸਤੇ, ਤੇ ਖੇਤਾਂ ਦੇ ਵਿੱਚ ਜਾਨ ਬੜੀ ਵਧੀਆ ਬਣ ਜਾਂਦੀ ਹੈ। ਪੋਟਾਸ਼ ਪਾਉਣ ਦੀ ਲੋੜ ਨਹੀਂ ਪੈਂਦੀ, ਡੀਏਪੀ ਘਟਾ ਦੇਵੋ, ਯੂਰੀਆ ਘੱਟ ਕਰ ਦੇਵੋ, ਕਿਉਂਕਿ ਹੈ ਇਹ ਖੁਰਾਕ ਬੜੀ ਵਧੀਆ ਏ। ਬਾਕੀ ਰਹੀ ਗੱਲ ਸੁੰਡੀ ਦੀ ਜਾਂ ਸਿਉਂਕ ਦੀ, ਤੇ ਭਰਾਵੋ ਜੇ ਬਾਈ ਚਾਂਸ ਸਿਉਂਕ ਜਾਂ ਸੁੰਡੀ ਪੈ ਜਾਂਦੀ ਹੈ ਤੇ ਪਾਣੀ ਜਿਹੜਾ ਇਹ ਲੇਟ ਨਾ ਕਰਿਆ ਕਰੋ ਕਣਕ ਨੂੰ। ਜਿੰਨਾ ਤੁਸੀਂ ਪਾਣੀ ਚੜ੍ਹਾ ਕੇ ਲਾਉਂਗੇ ਤੇ ਸੁੰਡੀ ਜਿਹੜੀ ਹੈ ਵੱਧ ਨੁਕਸਾਨ ਕਰਦੀ ਹੈ। ਤੇ ਕੋਸ਼ਿਸ਼, ਮਸਲਾ ਸਿਰਫ ਇਹੀ ਹੈ, ਜ਼ਿਮੀਂਦਾਰ ਡਰਦੇ ਨੇ, ਕਿਸਾਨ ਡਰਦੇ ਨੇ ਵੀ ਸੁੰਡੀ ਪੈ ਜਾਏਗੀ ਖੇਤਾਂ ਦੇ ਵਿੱਚ। ਭਰਾਵੋ, ਸੁੰਡੀ ਦਾ ਹੱਲ ਇਹੀ ਹੈ ਵੀ ਪਾਣੀ ਜਿਹੜਾ ਇਹ ਖੇਤਾਂ ਨੂੰ ਬਾਈ ਪੱਚੀ ਦਿਨਾਂ ਦੇ ਵਿੱਚ ਵਿੱਚ ਲਾ ਦੇਵੋ ਜ਼ਰੂਰ, ਤੇ ਸੁੰਡੀ ਬਿਲਕੁਲ ਵੀ ਨਹੀਂ ਪੈਂਦੀ। ਕਿਉਂਕਿ ਭਰਾਵੋ ਆਪਾਂ ਨੂੰ ਵੀ ਚਾਰ ਸਾਲ ਹੋ ਗਏ ਨੇ ਸੁਪਰ ਸੀਡਰ ਨਾਲ ਬੀਜਦੇ ਹਾਂ, ਤੇ ਐਦਾਂ ਹੀ ਆਪਾਂ ਫੂਸ ਖਿਲਾਰ ਕੇ ਤੇ ਐਦਾਂ ਹੀ ਆਪਾਂ ਮਤਲਬ ਇਹਨੂੰ ਵਿੱਚ ਹੀ ਵਾਹ ਦਿੰਨੇ ਆ। ਆਪਣੇ ਸੁੰਡੀ ਕਦੇ ਨਹੀਂ ਪਈ, ਪਰਮਾਤਮਾ ਦੀ ਕਿਰਪਾ ਦੇ ਨਾਲ ਸਿਉਂਕ ਵੀ ਨਹੀਂ ਕਦੀ ਪਈ। ਵੈਸੇ ਜੇ ਕਲੋਰੋ ਪਾਉਣੀ ਹੈ ਤਾਂ ਕਲੋਰੋ ਤੁਸੀਂ ਪਾ ਵੀ ਸਕਦੇ ਹੋ, ਵੀਹ ਪਰਸੈਂਟ ਪਾ ਦਿਓ ਚਾਹੇ ਪੰਜਾਹ ਪਰਸੈਂਟ ਪਾ ਦੇਵੋ। ਤੇ ਪਰ ਵੈਸੇ ਜੇ ਪਾਣੀ ਤੁਸੀਂ ਲੇਟ ਕਰੋਗੇ ਤਾਂ ਸੁੰਡੀ ਉੱਥੇ ਜ਼ਰੂਰ ਪਏਗੀ। ਜਦੋਂ ਆਪਾਂ ਸੋਚ ਲੈਂਦੇ ਹਾਂ ਵੀ ਮਹੀਨੇ ਤੋਂ ਉੱਪਰ ਕਣਕ ਨਿਕਲ ਜਾਂਦੀ ਹੈ, ਕਈ ਵਾਰ ਬਰਸਾਤ ਹੋ ਜਾਂਦੀ ਹੈ ਜਾਂ ਆਪਾਂ ਪਾਣੀ ਨਹੀਂ ਲਾਉਂਦੇ ਹੈਗੇ ਤੇ ਕਣੀਆਂ ਪੈ ਗਈਆਂ ਤੇ ਆਪਾਂ ਕਹਿੰਦੇ ਹਾਂ ਵੀ ਹੁਣ ਪਾਣੀ ਦੀ ਲੋੜ ਨਹੀਂ, ਤੇ ਭਰਾਵੋ ਉੱਥੇ ਸੁੰਡੀ ਜ਼ਰੂਰ ਪਏਗੀ, ਉਹ ਪਏਗੀ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਇਹ ਕੰਮ ਹੈ ਵਧੀਆ ਏ। ਜਦੋਂ ਨੂੰ ਇਹਨੇ ਦੂਜੀ ਵਾਰ ਇਹਨੂੰ ਹੁਣ ਆਪਾਂ ਰੌਣੀ ਕਰਤੀ, ਖੇਤ ਗਿੱਲੇ ਪਏ ਨੇ, ਕਣਕ ਆਪਾਂ ਹਾਲੇ ਬੀਜ ਨਹੀਂ ਸਕਦੇ ਕਿਉਂਕਿ ਹਲੇ ਬਹੁਤਾ ਅਗੇਤਾ ਏ, ਤੇ ਇੰਨੀ ਅਗੇਤੀ ਕਣਕ ਜਿਹੜੀ ਹੈ ਫਿਰ ਤਿੜਕ ਜਾਂਦੀ ਹੈ। ਹੁਣ ਦੋ ਤਿੰਨ ਸਾਲ ਹੋ ਗਏ ਨੇ, ਗਰਮੀ ਹੋ ਗਈ ਹੈ।
ਲਓ ਜੀ, ਚੱਲਦਾ ਪਿਆ ਕੰਮ। ਖਰਚਾ ਜ਼ਰੂਰ ਹੋ ਜਾਂਦਾ ਆਪਣਾ, ਪਰ ਖੇਤਾਂ ਦੇ ਵਿੱਚ ਜਾਨ ਬੜੀ ਵਧੀਆ ਬਣ ਜਾਂਦੀ ਹੈ। ਤੇ ਕੋਸ਼ਿਸ਼ ਇਹੀ ਕਰਿਆ ਕਰੋ। ਆ ਦੇਖ ਲਓ, ਐਨ ਵਿੱਚ ਮਲਾਈ ਜਾਂਦਾ ਪਿਆ ਪੂਰਾ ਐਨ ਵਧੀਆ। ਤੇ ਕਿਉਂਕਿ ਟਾਈਮ ਹਾਲੇ ਬੜਾ ਪਿਆ ਕਣਕ ਬੀਜਣ ਦੇ ਵਿੱਚ। ਕਣਕ ਆਪਾਂ ਹੁਣ ਘੱਟੋ ਘੱਟ ਚਾਰ ਪੰਜ ਨਵੰਬਰ ਤੋਂ ਹੀ ਸ਼ੁਰੂ ਕਰ ਦਿੰਦੇ ਆ ਬੀਜਣੀ, ਕਿਉਂਕਿ ਭਰਾਵੋ ਗਰਮੀ ਬੜੀ ਹੁੰਦੀ ਹੈ ਤੇ ਇੰਨੀ ਗਰਮੀ ਦੇ ਵਿੱਚ ਕਣਕ ਬੀਜਣੀ ਜਿਹੜੀ ਹੈ ਫਿਰ ਘਾਟੇ ਵਾਲਾ ਸੌਦਾ ਹੋ ਜਾਂਦਾ ਹੈ, ਕਿਉਂਕਿ ਟੈਂਪਰੇਚਰ ਹਾਲੇ ਬੜਾ ਜ਼ਿਆਦਾ ਹੈ। ਹਾਲੇ ਕਣਕ ਬਿਜਾਈ ਵਾਲਾ ਟੈਂਪਰੇਚਰ ਹੈ ਨਹੀਂ ਵੈਸੇ। ਤੇ ਬਾਕੀ ਮੌਸਮ ਸਾਫ਼ ਰਵੇ, ਪਚਵਾ ਚੱਲਦੀ ਰਵੇ ਤਾਂ ਹਲੇ ਘੱਟੋ ਘੱਟ ਪੰਦਰਾਂ ਸੋਲਾਂ ਦਿਨ ਪਏ ਨੇ। ਜੇ ਇੱਕ ਨਵੰਬਰ ਤੱਕ ਵੀ ਖੇਤ ਵਧੀਆ ਬੱਤਰ ਆ ਗਏ ਤਾਂ ਬੜੀ ਵਧੀਆ ਕਣਕ ਬੀਜੀ ਜਾਏਗੀ। ਇੱਕ ਨਵੰਬਰ ਦੀ ਕਣਕ ਜਿਹੜੀ ਆ ਬੜੀ ਵਧੀਆ ਮੰਨੀ ਜਾਂਦੀ ਹੈ ਤੇ ਕਾਹਲੀ ਕਰਨ ਦੀ ਲੋੜ ਨਹੀਂ ਹੈਗੀ। ਹੁਣ ਮੈਂ ਵੈਸੇ ਇਹ ਖੇਤਾਂ ਦੇ ਵਿੱਚ ਪਾਣੀ ਲਾਇਆ ਹੋਇਆ ਸੀ ਮੀਂਹ ਤੋਂ ਪਹਿਲਾਂ, ਉਸ ਤੋਂ ਬਾਅਦ ਮੀਂਹ ਪੈ ਗਿਆ ਤੇ ਜਦੋਂ ਜੀਰੀ ਵਢਾਉਣ ਲੱਗ ਗਏ ਤਾਂ ਮਸ਼ੀਨ ਪੂਰੀ ਦਬ ਕੇ ਚੱਲਦੀ ਸੀ, ਪਰ ਆਪਾਂ ਉਹ ਚੀਜ਼ ਦਾ ਲਾਲਚ ਨਹੀਂ ਕਰਿਆ ਵੀ ਇਹਨੂੰ ਆਪਾਂ ਰੀਪਰ ਮਾਰ ਕੇ ਢੱਕ ਕੇ ਰੱਖ ਦਈਏ ਵੀ ਕਣਕ ਬੀਜ ਦਾਂਗੇ। ਕਣਕ ਬਹੁਤੀ ਅਗੇਤੀ ਬੀਜਣ ਦਾ ਭਰਾਵੋ ਕੋਈ ਫਾਇਦਾ ਨਹੀਂ ਹੈਗਾ ਤੇ ਨਾ ਹੀ ਇੰਨੀ ਅਗੇਤੀ ਕਣਕ ਜਿਹੜੀ ਹੈ ਉਹ ਵਾਰਾ ਖਾਂਦੀ ਹੈ। ਪਹਿਲਾਂ ਚੱਲ ਜਾਂਦਾ ਹੁੰਦਾ ਸੀ ਸਿਸਟਮ, ਕਿਉਂਕਿ ਪਹਿਲਾਂ ਮੌਸਮ ਦਾ ਫਰਕ ਸੀ, ਹੁਣ ਮੌਸਮ ਦਾ ਕਾਫੀ ਫਰਕ ਪੈ ਗਿਆ। ਹੁਣ ਨਾ ਗਰਮੀ ਜ਼ਿਆਦੀ ਹੋਣ ਲੱਗ ਗਈ ਹੈ, ਦੋ ਤਿੰਨ ਸਾਲ ਹੋ ਗਏ ਹੁਣ ਗਰਮੀ ਜ਼ਿਆਦੀ ਹੁੰਦੀ ਹੈ। ਆ ਦੇਖ ਲਓ, ਪੂਰੀ ਸ਼ੱਕਰ ਬਣਾਈ ਜਾਂਦਾ ਪਿਆ। ਗਰਮੀ ਜ਼ਿਆਦਾ ਹੁੰਦੀ ਹੈ।